हर एक बुराई का बदल लेके खड़े हैं, हम जुर्म की दुनिया में गज़ल लेके खड़े हैं। ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸ਼ਾਇਰਾਂ 'ਚ ਪੁਲਿਸ ਵਾਲਾ ਤੇ ਪੁਲਿਸ ਵਾਲਿਆਂ 'ਚ ਮੈਨੂੰ ਸ਼ਾਇਰ ਕਹਿੰਦੇ ਨੇ। ਜਦੋਂ ਮੈਂ ਛੋਟਾ ਹੁੰਦਾ ਸੀਗਾ, ਮੇਰੇ ਇੱਕ ਵਾਰੀ ਟੀਚਰ ਨੇ ਕਿਹਾ ਸੀਗਾ ਕਿ ਇਹਨੂੰ IAS ਅਫਸਰ ਬਣਾਉਣਾ ਹੈ।
ਫਿਰ ਤੁਹਾਡੇ ਘਰ ਦੇ ਵਿੱਚ ਵੀ ਸੀਗਾ ਰੁਝਾਨ, ਫਾਦਰ ਚਾਹੁੰਦੇ ਸੀਗੇ ਕਿ ਤੁਸੀਂ ਇਸ ਲਾਈਨ 'ਚ ਹੀ ਆਓ?
ਦੇਖੋ, ਮੈਂ ਸਹੀ ਗੱਲ ਦੱਸਾਂ, ਉਸ ਵੇਲੇ ਜਿਹੜੀ ਸਾਡੀ ਸੁਸਾਇਟੀ ਸੀਗੀ, ਉਹਦੇ ਵਿੱਚ ਤਾਂ ਕੋਈ ਤਸੱਵਰ ਵੀ ਨਹੀਂ ਕਰਦਾ ਸੀ, ਕੋਈ ਸੋਚਦਾ ਵੀ ਨਹੀਂ ਸੀ ਕਿ ਆਪਾਂ ਇਸ ਮਤਲਬ ਲੈਵਲ ਤੱਕ ਆ ਸਕਾਂਗੇ। ਤੇ ਮੈਂ ਜਦੋਂ ਬਾਹਰ ਨਿਕਲਿਆ ਸੀਗਾ, ਉਹ ਉਸੇ ਵੇਲੇ ਮੈਂ ਕਹਿੰਦਾ ਸੀਗਾ ਕਿ ਮੇਰਾ ਸਿਲੈਕਸ਼ਨ ਨਹੀਂ ਹੋਣਾ। ਅਗਲੀ ਵਾਰੀ ਉਹ ਜ਼ੋਰ ਲਾਇਆ ਸੀਗਾ ਮੈਂ ਕਿ ਮੈਂ ਜੋ ਮਰਜ਼ੀ ਹੋ ਜਾਏ, ਮੈਂ ਕਿਸੇ ਵੇਲੇ ਵੀ ਕੋਈ ਕਮੀ ਬੇਸ਼ੀ ਨਹੀਂ ਛੱਡਾਂਗਾ। ਐਂਡ ਫਾਈਨਲੀ ਜਬ ਮੈਂ ਦੁਬਾਰਾ ਫੋਰਥ ਟਾਈਮ Interview ਦੇ ਕੇ ਬਾਹਰ ਨਿਕਲਿਆ, ਤਾਂ ਮੈਂ ਨਿਕਲਦੇ ਹੀ ਕਹਿਤਾ ਸੀਗਾ ਕਿ ਨਹੀਂ।
ਐਤਕੀਂ ਕਲੀਅਰ। ਸਰ, ਮੈਨੂੰ ਯਾਦ ਆ ਗਿਆ, ਤੁਸੀਂ ਆਪਣੇ ਸਟਾਰਟਿੰਗ ਦੇ ਉਹ 3 ਦਿਨ ਤੇ ਇੱਕ ਕਹਾਣੀ ਵੀ ਲਿਖੀ ਸੀਗੀ।
ਉਹ ਕਹਾਣੀ ਦੇਖੋ, ਹੋਪਫੁਲੀ ਜੇ ਅਗਰ ਕਿਸੇ ਵੇਲੇ ਹੋ ਗਿਆ ਤਾਂ ਸ਼ਾਇਦ ਉਹਦੇ ਤੇ ਮੂਵੀ ਵੀ ਬਣ ਜਾਏ।
ਤੁਹਾਡੇ ਬਾਰੇ ਵੀ ਸੁਣਿਆ ਕਿ ਜਦੋਂ ਤੁਸੀਂ ਡਿਊਟੀ ਤੇ ਵੀ ਰਾਤ ਨੂੰ ਜਾਣਾ ਪੈਂਦਾ, ਫਿਰ ਤੁਸੀਂ ਫੈਮਿਲੀ ਵੀ ਨਾਲ ਹੀ ਲੈ ਕੇ ਜਾਂਦੇ ਹੁੰਦੇ ਸੀ।
ਜਿਨ੍ਹਾਂ ਦੇ ਹੋਟਲ 'ਚ ਰੇਡ ਆਪਾਂ ਕੀਤੀ ਸੀ, ਉਹਨਾਂ ਨੇ ਕੰਪਲੇਂਟ ਕਰਤੀ, ਦੇਖੋ ਜੀ, ASP ਸਾਹਿਬ ਮਿਸਿਸ ਨਾਲ ਵੀ ਲੈ ਕਰਕੇ ਰੇਡ ਕਰ ਰਹੇ ਨੇ। ਤੇ ਮੈਂ ਕਿਹਾ ਵੀ ਇਹ ਤਾਂ ਕੋਈ ਬੜੀ ਮਾੜੀ ਗੱਲ ਨਹੀਂ ਹੈਗੀ, ਇਹ ਤਾਂ ਚੰਗੀ ਗੱਲ ਹੈ। ਮੈਂ ਪੈਸਾ ਤੇ ਇੱਕ ਦਾ ਹੀ ਲੈ ਰਿਹਾ ਹੈਗਾ, ਤਨਖਾਹ ਤੇ ਮੈਨੂੰ ਇੱਕੋ ਹੀ ਮਿਲਦੀ ਹੈ।
ਪੁਲਿਸ ਬਾਰੇ ਬਹੁਤ ਸਾਰੀਆਂ ਧਾਰਨਾਵਾਂ ਵੀ ਬਣੀਆਂ ਰਹਿੰਦੀਆਂ ਸਮਾਜ ਦੇ ਵਿੱਚ। ਪੋਲੀਟੀਕਲ ਪ੍ਰੈਸ਼ਰ ਰਹਿੰਦਾ ਅਫਸਰਾਂ ਦੇ ਉੱਪਰ?
ਜੇ ਸਹੀ ਗੱਲ ਹੋਵੇ ਤੇ ਉਹ ਹੋ ਵੀ ਜਾਂਦੀ ਹੈਗੀ।
ਕਹਿੰਦੇ ਨੇ ਕਿ ਜਦੋਂ ਬਾਹਰ ਜਾਂਦਾ ਬੰਦਾ ਤਾਂ ਉੱਥੇ ਪੁਲਿਸ ਤੋਂ ਡਰ ਨਹੀਂ ਲੱਗਦਾ, ਪਰ ਇੱਥੇ ਪੰਜਾਬ ਦੇ ਵਿੱਚ ਲੋਕਾਂ ਨੂੰ ਬਹੁਤ ਡਰ ਲੱਗਦਾ।
ਉਹ ਬਾਹਰ ਪੁਲਿਸਿੰਗ ਕਰਦੇ ਹੀ ਕੋਈ ਨਹੀਂ ਹੈਗੇ।
ਇਹ ਡਰ ਹੋਣਾ ਚਾਹੀਦਾ, ਕਹਿੰਦੇ ਜੇ ਕਿਸੇ ਪੁਲਿਸ ਤੋਂ ਨਹੀਂ ਮੰਨਦਾ, ਉਹਨੂੰ ਪੰਜਾਬ ਪੁਲਿਸ ਕੋਲ ਲਿਆ ਦਿਓ, ਉੱਥੇ ਬੰਦਾ
ਨਹੀਂ, ਦੇਖੋ, ਡਰ ਮੈਂ ਇਸ ਮਾਮਲੇ 'ਚ ਕਵਾਂਗਾ, ਡਰ ਇਹ ਹੋਣਾ ਚਾਹੀਦਾ, ਕਾਨੂੰਨ ਨੂੰ ਲਾਗੂ ਕਰਨ ਦਾ ਡਰ ਤੇ ਰਹਿੰਦਾ ਹੀ ਹੈਗਾ ਤੇ ਹੋਣਾ ਚਾਹੀਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ #ਪੰਜਾਬ ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਹਲੋਂ। ਅੱਜ ਤੁਹਾਡੀ ਮੁਲਾਕਾਤ IPS MF Farooqui ਹੋਣਾਂ ਦੇ ਨਾਲ ਕਰਵਾਵਾਂਗੇ, ਜਿਹੜੇ ਇਸ ਵੇਲੇ ADGP ਹੈਗੇ ਨੇ। MF Farooqui ਹੋਣਾਂ ਦੀ ਕਹਾਣੀ ਬੜੀ ਇੰਟਰਸਟਿੰਗ ਹੈਗੀ ਹੈ। ਜਿੱਥੇ ਇੱਕ IPS ਹੈਗੇ ਨੇ ਤਾਂ ਉੱਥੇ ਹੀ ਬੜੇ ਸ਼ਾਨਦਾਰ ਲੇਖਕ ਹੈਗੇ ਨੇ। ਇਹਨਾਂ ਦੀਆਂ ਗਜ਼ਲਾਂ ਬੜੀਆਂ ਮਸ਼ਹੂਰ ਹੈਗੀਆਂ ਨੇ। ਅੱਜ ਇਹਨਾਂ ਦੀ ਨਿੱਜੀ ਜ਼ਿੰਦਗੀ ਦੇ ਉੱਪਰ ਗੱਲਬਾਤ ਕਰਾਂਗੇ, IPS ਬਣਨ ਦੀ ਕਹਾਣੀ ਸੁਣਾਂਗੇ, ਕਿਉਂਕਿ ਬਹੁਤ ਕੁਝ ਇਹਨਾਂ ਨੇ ਲਿਖਿਆ ਹੋਇਆ। ਤਾਂ ਆਓ ਚੱਲਦੇ ਹਾਂ, ਫਿਰ ਕਰਦੇ ਹਾਂ MF Farooqui ਹੋਣਾਂ ਦੇ ਨਾਲ ਗੱਲਬਾਤ।
ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਬਹੁਤ ਬਹੁਤ, ਤੁਸੀਂ ਸਮਾਂ ਦਿੱਤਾ ਆਪਣਾ ਕੱਢ ਕੇ। ਪੁਲਿਸ ਅਫਸਰਾਂ ਦੀ ਕਹਿੰਦੇ ਲਾਈਫ ਬਹੁਤ ਟਫ ਹੁੰਦੀ ਹੈ, ਕਿਵੇਂ ਚੱਲ ਰਹੀ ਹੈ ਜੀ ਜ਼ਿੰਦਗੀ?
ਨਹੀਂ, ਟਫ ਤਾਂ ਰਹਿੰਦੀ ਹੈਗੀ, ਪਰ ਸੈਟਿਸਫੈਕਸ਼ਨ ਵੀ ਰਹਿੰਦਾ ਹੈਗਾ ਜੇ ਆਪਾਂ ਪਬਲਿਕ ਦੀ ਸੇਵਾ 'ਚ ਕਾਮਯਾਬ ਰਹੀਏ। ਜਿਹੜਾ ਡਿਜ਼ਾਇਰਡ ਰਿਜ਼ਲਟ ਜੇ ਆ ਰਿਹਾ ਹੋਵੇ ਤੇ ਸੈਟਿਸਫੈਕਸ਼ਨ ਵੀ ਹੈ।
ਜੀ, ਅੱਛਾ ਸਰ, ਕਹਿੰਦੇ ਨੇ ਕਿ ਪੁਲਿਸ ਅਫਸਰਾਂ ਦੀ ਦੋ ਤਰ੍ਹਾਂ ਦੀ ਤਸਵੀਰ ਨਜ਼ਰ ਆਉਂਦੀ ਹੈ। ਇੱਕ ਤਾਂ ਪੁਲਿਸ ਅਫਸਰ ਸਾਹਮਣੇ ਜਿਹੜੇ ਹੁੰਦੇ ਨੇ ਉਹ ਨਜ਼ਰ ਆਉਂਦੇ ਨੇ, ਤਾਂ ਇੱਕ ਬੈਕਗ੍ਰਾਉਂਡ ਤੋਂ ਉਹਨਾਂ ਦੀ ਕਹਾਣੀ ਹੁੰਦੀ ਹੈ ਕਿ ਬਹੁਤ ਸੰਘਰਸ਼ ਜਿਹੜਾ ਉਹ ਰਹਿੰਦਾ। ਮੈਂ ਚਾਹੁੰਦਾ ਕਿ ਅੱਜ ਤੁਹਾਡੀ ਨਿੱਜੀ ਜ਼ਿੰਦਗੀ ਦੇ ਉੱਪਰ ਜ਼ਿਆਦਾ ਗੱਲਬਾਤ ਕਰੀਏ। ਐਮਐਫ ਫਾਰੂਕੀ ਕਿੱਥੋਂ ਦੇ ਰਹਿਣ ਵਾਲੇ ਨੇ, ਕਿੱਥੋਂ ਤੁਹਾਡੀ ਸਟੱਡੀ ਹੋਈ ਔਰ IPS ਦਾ ਸਫ਼ਰ ਕਿਵੇਂ ਸ਼ੁਰੂ ਹੋਇਆ?
ਹਾਂ, ਮੈਂ ਇਲਾਹਾਬਾਦ ਦਾ ਰਹਿਣ ਵਾਲਾ ਹਾਂ ਤੇ ਮੈਂ 95 ਬੈਚ 'ਚ ਸਿਲੈਕਟ ਹੋ ਗਿਆ ਸੀਗਾ। ਜੀ। ਤੇ ਬਸ ਜਿਹੜਾ ਸਫ਼ਰ ਹੈਗਾ ਉਹ ਕਈ ਵਾਰੀ ਅਣਚਾਹੇ ਤੌਰ ਤੇ ਵੀ ਸ਼ੁਰੂ ਹੋ ਜਾਂਦਾ ਹੈ। ਜੀ। ਤੇ ਬਹੁਤ ਕੋਈ ਪਲਾਨ ਨਹੀਂ ਕਰਦਾ ਕਿ ਹਾਂ ਜੀ, ਮੈਂ ਫਲਾਂ ਇਹ ਕਰਨਾ ਹੈ ਜਾਂ ਉਹ ਕਰਨਾ ਹੈਗਾ। ਜੀ। ਬਟ it becomes, ਕਈ ਵਾਰੀ ਡੈਸਟੀਨੀ ਤੁਹਾਨੂੰ ਉਸ ਪਾਸੇ ਲੈ ਕੇ ਆ ਜਾਂਦੀ ਹੈਗੀ। ਜੀ। ਤੇ ਜਦੋਂ ਮੈਂ ਛੋਟਾ ਹੁੰਦਾ ਸੀਗਾ, ਮੇਰੇ ਇੱਕ ਵਾਰੀ ਟੀਚਰ ਨੇ ਕਿਹਾ ਸੀਗਾ ਕਿ ਇਹਨੂੰ IAS ਅਫਸਰ ਬਣਾਉਣਾ ਹੈ। ਅੱਛਾ। ਤੇ ਬਸ ਉਹ ਜਦੋਂ ਉਹਨਾਂ ਨੇ ਕਿਹਾ, ਉਹ ਜਿਹੜਾ ਸੀਡ ਸੀਗਾ ਨਾ, ਉਹ ਮੇਰੇ ਦਿਮਾਗ 'ਚ ਚਲਾ ਗਿਆ ਕਿ he was my favourite teacher. ਅੱਛਾ। ਤੇ ਜਦੋਂ ਉਹਨਾਂ ਨੇ ਕਿਹਾ ਤੇ ਮੈਂ ਫਿਰ ਬਸ ਮਨ 'ਚ ਫੜ ਲਿਆ ਕਿ ਨਹੀਂ, ਆਹੀ ਕਰਨਾ ਹੈ।
ਅੱਛਾ। ਹਾਂ। ਇਹ ਫਿਰ ਸਰ ਉਦੋਂ ਇੱਕ ਚਿਣਕ ਪੈਦਾ ਹੋਈ ਜਦੋਂ ਟੀਚਰ ਨੇ ਕਿਹਾ ਸੀ ਕਿ ਜਾਂ ਘਰ ਦੇ ਵਿੱਚ ਸੀਗਾ ਕੋਈ?
ਨਹੀਂ, ਨਹੀਂ, ਕੋਈ ਨਹੀਂ ਸੀਗਾ। ਇਹ ਟੀਚਰ ਦੇ ਆਖੇ ਹੀ ਹੋਇਆ ਸੀਗਾ। ਤਾਂ ਹੀ ਮੈਂ ਆਪਣੇ ਸਾਰੇ ਟੀਚਰਸ ਨੂੰ ਕਹਿੰਦਾ ਰਹਿਣਾ, ਜਦੋਂ ਵੀ ਸਕੂਲਾਂ 'ਚ ਜਾਣਾ ਮੈਂ, ਮੈਂ ਉਹਨੂੰ ਕਹਿੰਦਾ ਕਿ ਤੁਸੀਂ ਬੱਚਿਆਂ ਨੂੰ ਇੱਕ ਖਾਬ ਦਿਓ, ਇੱਕ ਡਰੀਮ ਦਿਓ, ਜਿਹੜੀ ਸ਼ੁਰੂ ਤੋਂ ਉਹਨਾਂ ਦੇ ਦਿਲ 'ਚ ਆ ਜਾਏ। ਕਈ ਵਾਰੀ ਕਿਸੇ ਬੱਚੇ ਦਾ ਕੋਈ ਫੇਵਰਿਟ ਟੀਚਰ ਹੁੰਦਾ ਹੈ। ਜੀ। ਉਸ ਫੇਵਰਿਟ ਟੀਚਰ ਦੀ ਕਹੀ ਗਈ ਗੱਲ ਉਹ ਬੱਚਿਆਂ ਦੇ ਦਿਲ 'ਚ ਇੰਨੀ ਅਸਰ ਕਰ ਜਾਂਦੀ ਹੈ ਕਿ ਉਹ ਹਮੇਸ਼ਾ ਲਈ ਕੰਮ ਆਉਂਦੀ ਰਹਿੰਦੀ ਹੈਗੀ। ਤੇ ਟੀਚਰਸ ਦੀ ਜ਼ਿੰਮੇਵਾਰੀ ਬਣਦੀ ਹੈਗੀ ਵੈਸੇ ਕਿ ਬੱਚਿਆਂ ਵਿੱਚ ਉਹ ਉਹਨਾਂ ਦੀ ਹਿਡਨ ਟੈਲੈਂਟ ਨੂੰ ਜਿਹੜਾ ਹੈਗਾ ਉਹ ਉਜਾਗਰ ਕਰਨ।
ਇੱਕ ਮਾਂ-ਬਾਪ ਦਾ ਵੀ ਇੱਕ ਸੁਪਨਾ ਹੁੰਦਾ ਕਿ ਬੱਚੇ ਨੂੰ ਅਸੀਂ ਇਹ ਬਣਾਈਏ। ਫਿਰ ਤੁਹਾਡੇ ਘਰ ਦੇ ਵਿੱਚ ਵੀ ਸੀਗਾ ਰੁਝਾਨ, ਫਾਦਰ ਚਾਹੁੰਦੇ ਸੀਗੇ ਕਿ ਤੁਸੀਂ ਇਸ ਲਾਈਨ 'ਚ ਹੀ ਆਓ?
ਨਹੀਂ, ਇੱਦਾਂ ਦੀ ਦੇਖੋ, ਮੈਂ ਸਹੀ ਗੱਲ ਦੱਸਾਂ, ਉਸ ਵੇਲੇ ਜਿਹੜੀ ਸਾਡੀ ਸੁਸਾਇਟੀ ਸੀਗੀ, ਉਹਦੇ ਵਿੱਚ ਤਾਂ ਕੋਈ ਤਸੱਵੁਰ ਵੀ ਨਹੀਂ ਕਰਦਾ ਸੀ, ਕੋਈ ਸੋਚਦਾ ਵੀ ਨਹੀਂ ਸੀ ਕਿ ਆਪਾਂ ਇਸ ਮਤਲਬ ਲੈਵਲ ਤੱਕ ਆ ਸਕਾਂਗੇ। ਮਤਲਬ ਉਹ that was a kind of inferiority complex was there in the society in general ਕਿ ਨਹੀਂ ਜੀ, ਇਹ ਤਾਂ ਮੁਮਕਿਨ ਹੀ ਨਹੀਂ ਕਿਸੇ ਲਈ ਕਰਨਾ। ਪਰ ਗੱਲ ਇਹ ਹੁੰਦੀ ਕਿ ਜੋ ਦ੍ਰਿੜ ਨਿਸ਼ਚੈ ਕੀਤਾ ਹੋਵੇ, ਨਹੀਂ ਆਪਾਂ ਕਰਨਾ ਹੀ ਹੈਗਾ, ਤਾਂ ਬਸ ਉਹ ਫਿਰ ਰਾਸਤੇ ਦੀ ਰੋਸ਼ਨੀ ਬਣ ਜਾਂਦਾ ਹੈ।
ਮੈਂ ਪੜ੍ਹਿਆ ਸੀਗਾ ਕਿ ਤੁਸੀਂ ਇੰਜੀਨੀਅਰਿੰਗ ਦੇ ਵਿੱਚ ਵੀ ਟਰਾਈ ਕੀਤਾ ਪਹਿਲਾਂ, ਉਸ ਤੋਂ ਬਾਅਦ ਫਿਰ ਤੁਸੀਂ ਇੱਧਰਲੇ ਪਾਸੇ ਆਏ।
ਹਾਂ, ਮਤਲਬ ਉਹ ਇੰਜੀਨੀਅਰਿੰਗ ਦਾ ਐਗਜ਼ਾਮੀਨੇਸ਼ਨ ਦਿੱਤੇ ਸੀਗੇ ਇੰਟਰਮੀਡੀਏਟ ਤੋਂ ਬਾਅਦ। ਜੀ। ਪਰ ਸਹੀ ਮਾਇਨੇ 'ਚ ਮੈਂ ਕਹਾਂ ਕਿ I was not interested in engineering. ਅੱਛਾ। ਇੰਜੀਨੀਅਰਿੰਗ ਐਗਜ਼ਾਮੀਨੇਸ਼ਨ ਅਜੇ ਅਗਰ ਆਮ ਤੌਰ ਸੇ ਤੁਸੀਂ ਦੇਖੋ, ਬੱਚੇ ਜਿਹੜੇ ਹੈਗੇ ਜਾਂ ਤੇ ਮੈਡੀਕਲ ਲੈਂਦੇ ਨੇ ਜਾਂ ਨਾਨ ਮੈਡੀਕਲ ਲੈ ਰਹੇ ਹੁੰਦੇ ਨੇ ਅੱਜ ਕੱਲ੍ਹ। ਜੀ। ਉਹ ਜਦੋਂ ਇੰਜੀਨੀਅਰਿੰਗ ਜਾਂ ਮੈਡੀਕਲ ਕਰ ਲੈਣ, ਉਦੋਂ ਬਾਅਦ ਫਿਰ ਫੈਸਲੇ ਕਰਦੇ ਨੇ ਕਿ ਕੀ ਕਰਨਾ ਹੈਗਾ। ਬਹੁਤ ਸਾਰੇ IAS, IPS officer ਇੱਦਾਂ ਦੇ ਵੀ ਹੈਗੇ ਨੇ ਜਿਨ੍ਹਾਂ ਨੇ ਇੰਜੀਨੀਅਰਿੰਗ ਕੀਤੀ ਹੋਈ ਹੈ ਜਾਂ ਡਾਕਟਰ ਨੇ, ਉਹ ਫਿਰ ਦੁਬਾਰਾ ਸ਼ਿਫਟ ਕਰ ਜਾਂਦੇ ਨੇ ਇਹਦੇ ਵਿੱਚ। ਜੀ। ਤੇ ਸਭ ਤੋਂ ਪਹਿਲਾਂ ਇਹੀ ਹੁੰਦਾ ਹੈ ਕਿ ਹੁਣ ਡਾਕਟਰ ਇੰਜੀਨੀਅਰ ਬਣਾਓ। ਤੇ ਡਾਕਟਰ ਇੰਜੀਨੀਅਰ ਬਣਾਉਣ ਦੇ ਚੱਕਰ 'ਚ ਹਰ ਬੰਦਾ, ਬੱਚਾ ਉਸੇ ਪਾਸੇ ਤੁਰਿਆ ਰਹਿੰਦਾ ਹੈਗਾ। ਤਾਂ I was also one of them.
ਪਰ ਬਹੁਤ ਛੇਤੀ ਮੈਂ ਰਿਅਲਾਈਜ਼ ਕਰ ਲਿਆ ਕਿ ਇਹ ਮੇਰਾ ਫੀਲਡ ਨਹੀਂ ਹੈਗਾ ਤੇ ਮੈਂ ਕਿਤੇ ਹੋਰ ਜਾਵਾਂਗਾ।
ਅੱਛਾ ਸਰ, ਫਿਰ ਕਿੰਨਾ ਸਮਾਂ ਲੱਗਾ ਤੁਹਾਨੂੰ IPS ਦਾ ਐਗਜ਼ਾਮ ਕਲੀਅਰ ਕਰਨ ਦੇ ਲਈ, UPSC ਦਾ? ਕਿਉਂਕਿ ਬਹੁਤ ਮਿਹਨਤ ਇਹਦੇ ਲਈ ਕਰਨੀ ਪੈਂਦੀ ਆ, ਕਈ ਕਈ ਘੰਟੇ ਕਹਿੰਦੇ ਪੜ੍ਹਨਾ ਪੈਂਦਾ ਇਹਨੂੰ।
ਹਾਂ, ਇਹ ਕੋਈ ਸ਼ੱਕ ਨਹੀਂ ਹੈਗੀ, ਇਹ ਲਗਾਤਾਰ ਪੜ੍ਹਨਾ ਪੈਂਦਾ ਹੈ, ਪਰ ਜਦੋਂ ਤੁਸੀਂ ਲਗਾਤਾਰ ਲੱਗੇ ਰਹੋ ਨਾ, ਫਿਰ ਇਹਦਾ ਫਾਇਦਾ ਹੋ ਜਾਂਦਾ ਹੈ। ਤੁਸੀਂ ਲਗਾਤਾਰ ਕੋਸ਼ਿਸ਼ ਕਰਦੇ ਰਹੋ, ਕੋਸ਼ਿਸ਼ ਕਰਦੇ ਰਹੋ ਤੇ ਆਖਿਰਕਾਰ ਮੰਜ਼ਿਲ ਆ ਹੀ ਜਾਂਦੀ।
ਕਿੰਨਵਾਂ ਅਟੈਂਪਟ ਸੀਗਾ ਸਰ ਤੁਹਾਡਾ?
ਮੈਂ ਆਪਣੇ ਥਰਡ ਅਟੈਂਪਟ 'ਚ ਇੰਟਰਵਿਊ ਤੱਕ ਗਿਆ ਸੀਗਾ ਤੇ ਫੋਰਥ ਅਟੈਂਪਟ 'ਚ ਮੇਰਾ ਸਿਲੈਕਸ਼ਨ ਹੋ ਗਿਆ ਸੀਗਾ।
ਉਸ ਸਮੇਂ ਸਰ ਜਿੰਨਾ ਹੁਣ ਕੰਪੀਟੀਸ਼ਨ ਹੈ, ਉਸ ਸਮੇਂ ਵੀ ਇੰਨਾ ਹੀ ਸੀਗਾ ਕਿ ਜਾਂ ਉਦੋਂ ਥੋੜ੍ਹੀ ਸੀ ਰਾਹਤ ਸੀਗੀ?
ਨਹੀਂ, ਕੰਪੀਟੀਸ਼ਨ ਤਾਂ ਦੇਖੋ ਹਰ ਦੌਰ ਤੇ ਰਿਹਾ ਹੈਗਾ, ਪਰ ਉਸ ਵੇਲੇ ਉਹਦੀ ਡਾਇਮੈਂਸ਼ਨ ਜ਼ਿਆਦਾ ਸੀਗੀ, ਉਸ ਵੇਲੇ ਸਬਜੈਕਟ ਜ਼ਿਆਦਾ ਹੁੰਦੇ ਸੀਗੇ। ਅੱਛਾ। ਦੋ ਸਬਜੈਕਟ ਹੁੰਦੇ ਸੀਗੇ, ਅੱਜ ਇੱਕ ਸਬਜੈਕਟ ਹੁੰਦਾ ਹੈਗਾ। ਤੇ ਕੰਪੀਟੀਸ਼ਨ ਉਦਾਂ ਹੀ ਫੀਅਰਸ ਸੀਗਾ ਜਿੱਦਾਂ ਅੱਜ ਹੈ। ਪਰ ਅੱਜ ਸੁਵਿਧਾ ਥੋੜ੍ਹੀ ਜ਼ਿਆਦਾ ਹੈ, ਸਹੂਲਤ ਜ਼ਿਆਦਾ ਹੈ, ਕੋਚਿੰਗ ਦੀ ਫੈਸਿਲਿਟੀ ਜ਼ਿਆਦਾ ਹੈ, ਆਨਲਾਈਨ ਫੈਸਿਲਿਟੀ ਹੈਗੀ, ਸਾਰਾ ਕੰਟੈਂਟ ਮੌਜੂਦ ਹੈਗਾ ਇੰਟਰਨੈਟ ਤੇ, ਸਾਰਾ ਕੁਝ ਹੈ। ਉਸ ਵੇਲੇ, ਸਾਡੇ ਵੇਲੇ ਨਹੀਂ ਹੁੰਦਾ ਸੀ।
ਤੁਸੀਂ ਵੀ ਸਰ ਕੋਚਿੰਗ ਲਈ ਸੀਗੀ?
ਥੋੜ੍ਹੇ ਸਮਾਂ ਲਈ ਇਲਾਹਾਬਾਦ 'ਚ ਜਨਰਲ ਸਟੱਡੀਜ਼ ਦੀ ਕੋਚਿੰਗ ਲਈ ਸੀ, ਬਸ, ਉਸ ਤੋਂ ਇਲਾਵਾ ਨਹੀਂ।
ਕਹਿੰਦੇ UPSC ਦੇ ਵਿੱਚ ਸਵਾਲ ਇੰਟਰਵਿਊ ਦੇ ਵਿੱਚ ਬੜੇ ਇੰਟਰਸਟਿੰਗ ਪੁੱਛੇ ਜਾਂਦੇ ਨੇ, ਤੁਹਾਨੂੰ ਕੋਈ ਯਾਦ ਹੈ?
ਨਹੀਂ, ਹੁਣ ਇਹ ਤੇ ਨਹੀਂ ਯਾਦ ਹੈਗਾ, ਪਰ ਜਦੋਂ ਮੈਂ ਇੱਕ ਵਾਰੀ ਜਿਹੜਾ ਮੇਰਾ ਬੋਰਡ ਸੀਗਾ ਤੇ ਜਦੋਂ ਮੈਂ ਰਿਜੈਕਟ ਹੋਇਆ, ਮਤਲਬ ਕਾਮਯਾਬ ਨਹੀਂ ਹੋਇਆ ਥਰਡ ਟਾਈਮ, ਤੇ then ਮੇਰੇ ਜ਼ਿਹਨ 'ਚ ਇਹ ਆ ਗਿਆ ਸੀਗਾ ਕਿ ਭਾਵੇਂ ਜਿੰਨਾ ਮਰਜ਼ੀ ਹੋ ਜਾਏ, ਮੈਂ ਅਗਲੀ ਵਾਰੀ ਬੋਰਡ ਦੇ ਕੋਈ ਸਵਾਲ ਇੱਦਾਂ ਦੇ ਨਹੀਂ ਹੋਣਗੇ ਜਿਹੜਾ ਮੈਂ ਮਤਲਬ ਖਾਲੀ ਜਾਣ ਦੇਵਾਂਗਾ। Because at that time, first time I was appearing in the interview, ਤੇ ਉਸ ਵੇਲੇ ਕੁਝ ਸਵਾਲ ਉਹਨਾਂ ਨੇ ਪੁੱਛੇ ਹੋਣਗੇ, ਮੇਰਾ ਤਜਰਬਾ ਨਹੀਂ ਸੀਗਾ, and I could not give them proper answer.
ਠੀਕ ਹੈ।
ਤੇ ਮੈਂ ਜਦੋਂ ਬਾਹਰ ਨਿਕਲਿਆ ਸੀਗਾ, ਉਹ ਉਸੀ ਵੇਲੇ ਮੈਂ ਕਹਿਤਾ ਸੀਗਾ ਕਿ ਮੇਰਾ ਸਿਲੈਕਸ਼ਨ ਨਹੀਂ ਹੋਣਾ। ਅੱਛਾ। ਹਾਂ, ਮੈਂ ਉਹਨਾਂ ਦੇ ਬੋਰਡ ਦੀ ਕੋਈ ਕਮੀ ਨਹੀਂ ਕਹਿ ਰਿਹਾ, ਮੇਰੀ ਆਪਣੀ ਕਮੀ ਸੀਗੀ। ਤੇ ਪਰ ਮੈਂ ਫਿਰ ਆਪਣੇ ਆਪ ਨੂੰ ਕਾਬਿਲ ਬਣਾਇਆ ਉਹਦੇ।
ਠੀਕ ਹੈ।
ਅਗਲੀ ਵਾਰੀ ਉਹ ਜ਼ੋਰ ਲਾਇਆ ਸੀਗਾ ਮੈਂ ਕਿ ਮੈਂ ਜੋ ਮਰਜ਼ੀ ਹੋ ਜਾਏ, ਮੈਂ ਕਿਸੇ ਵੇਲੇ ਵੀ ਕੋਈ ਕਮੀ ਬੇਸ਼ੀ ਨਹੀਂ ਛੱਡਾਂਗਾ। ਐਂਡ ਫਾਈਨਲੀ ਜਬ ਮੈਂ ਦੁਬਾਰਾ ਫੋਰਥ ਟਾਈਮ ਇੰਟਰਵਿਊ ਦੇ ਕੇ ਬਾਹਰ ਨਿਕਲਿਆ, ਤੇ ਮੈਂ ਨਿਕਲਦੇ ਹੀ ਕਹਿਤਾ ਸੀਗਾ ਕਿ ਨਹੀਂ, ਹਾਂ, ਮੇਰਾ ਇੰਟਰਵਿਊ ਅੱਛਾ ਹੋਇਆ, ਬਸ ਇੰਨੀ ਗੱਲ ਕਹਿ ਕੇ ਨਿਕਲਿਆ ਸੀਗਾ।
ਐਤਕੀਂ ਕਲੀਅਰ। ਖੁਦ ਨੂੰ ਕੌਨਫੀਡੈਂਸ ਹੋ ਜਾਂਦਾ।
ਹਾਂ, ਬਿਲਕੁਲ।
ਅੱਛਾ ਸਰ, ਇਲਾਹਾਬਾਦ ਤੋਂ ਫਿਰ ਪੰਜਾਬ ਕੈਡਰ ਤੁਹਾਨੂੰ ਉਦੋਂ ਅਲਾਟ ਹੋ ਗਿਆ ਹੋਊਗਾ, ਕਦੋਂ ਤੁਸੀਂ ਆ ਗਏ ਪੰਜਾਬ 'ਚ?
ਪੰਜਾਬ ਮੈਂ ਆ ਗਿਆ ਸੀ 97 'ਚ। ਅੱਛਾ। ਹਾਂ, 97 'ਚ ਮੈਂ ਐਜ਼ ਅ ਟ੍ਰੇਨੀ ਆਫੀਸਰ ਇੱਥੇ ਫਿਰੋਜ਼ਪੁਰ ਆ ਗਿਆ ਸੀ।
ਅੱਛਾ, ਕਿਵੇਂ ਦਾ ਰਿਹਾ ਸਰ ਸਫ਼ਰ ਫਿਰ? ਵੱਖ-ਵੱਖ ਜ਼ਿਲ੍ਹਿਆਂ 'ਚ ਤੁਸੀਂ ਸੇਵਾਵਾਂ ਵੀ ਨਿਭਾਈਆਂ।
ਬਹੁਤ ਅੱਛਾ ਰਿਹਾ। ਮਤਲਬ ਮੈਂ ਇਹ ਸਫ਼ਰ ਕਹਾਂਗਾ ਕਿ it was quite enriching. ਮਤਲਬ ਇਹਦੇ ਵਿੱਚ ਇਹ ਹੈਗਾ ਕਿ ਤੁਸੀਂ ਤਜਰਬੇ ਕਰਦੇ ਰਹਿੰਦੇ ਹੈਗੇ, ਇੱਕ ਨਵੀਂ ਚੀਜ਼ਾਂ ਆਉਂਦੀਆਂ ਰਹਿੰਦੀਆਂ ਹੈਗੀਆਂ। ਪਰ ਸਾਰੀ ਗੱਲਾਂ ਵਿੱਚੋਂ ਮੁੱਕਦੀ ਗੱਲ ਇਹ ਹੈਗੀ ਕਿ ਆਫੀਸਰ ਨੂੰ ਐਫਰਟ ਕਰਨਾ ਚਾਹੀਦਾ ਹੈ ਕਿ ਅੱਗੇ ਵੱਧ ਕੇ ਲੋਕਾਂ ਦੀ ਮਦਦ ਕਰੇ, ਉਹਨਾਂ ਦੇ ਕੰਮ ਆਵੇ, ਉਹਨਾਂ ਦੀ ਜਿਹੜੀ ਸਮੱਸਿਆਵਾਂ ਹੈਗੀਆਂ ਉਹਦੇ 'ਚ ਸੁਧਾਰ ਕਰੇ ਤੇ ਉਹਨਾਂ ਦੀ ਹੱਕਰਸੀ ਕਰੇ। ਤੇ ਮੈਂ ਪੂਰੀ ਕੋਸ਼ਿਸ਼ ਕੀਤੀ ਹੈਗੀ ਕਿ ਮੇਰੇ ਵੱਲੋਂ ਕਿ ਜੇ ਮੈਂ ਜਿਸ ਪੋਸਟ ਤੇ ਰਵਾਂ, ਉਹਦੇ ਨਾਲ ਇਨਸਾਫ ਕਰ ਸਕਾਂ।
ਸਰ, ਮੈਨੂੰ ਯਾਦ ਆ ਗਿਆ, ਤੁਸੀਂ ਆਪਣੇ ਸਟਾਰਟਿੰਗ ਦੇ ਉਹ 3 ਦਿਨ ਤੇ ਇੱਕ ਕਹਾਣੀ ਵੀ ਲਿਖੀ ਸੀਗੀ, ਜੇ ਤੁਸੀਂ ਥੋੜੀ ਜਿਹੀ ਸ਼ੇਅਰ ਕਰਨਾ ਚਾਹੋ ਉਹਦੇ ਤੇ।
ਉਹ 3 ਦਿਨ ਇੱਕ ਕਹਾਣੀ ਸੀਗੀ ਜਦੋਂ ਮੈਂ ਐਸਐਚਓ ਹੁੰਦਾ ਸੀਗਾ। IPS officer ਨੂੰ ਐਸਐਚਓ ਦੇ ਤੌਰ ਤੇ ਵੀ 3 ਮਹੀਨੇ ਲਗਾਣੇ ਪੈਂਦੇ ਨੇ ਤੇ ਮੈਂ ਸਦਰ ਐਸਐਚ ਫਿਰੋਜ਼ਪੁਰ 'ਚ ਐਸਐਚਓ ਸੀਗਾ ਤੇ ਉਹਦੇ ਵਿੱਚ there was one incident of ਇੱਕ ਪੈਟਰੋਲ ਪੰਪ ਤੇ ਡਕੈਤੀ ਹੋਈ ਸੀਗੀ, ਇੱਕ ਬੰਦੇ ਨੂੰ ਮਾਰਤਾ ਸੀਗਾ। ਉਹ 3 ਦਿਨਾਂ ਦੇ ਦਰਮਿਆਨ ਆਪਾਂ ਕਿਸ ਤਰੀਕੇ ਨਾਲ ਉਹਨੂੰ ਫੜਿਆ ਸੀਗਾ, ਉਹ ਉਸੀ ਇਨਸੀਡੈਂਟ ਨੂੰ ਬਣਾਉਂਦੇ ਹੋਏ ਫਿਰ ਮੈਂ ਇੱਕ ਕਹਾਣੀ ਉਹਦੇ ਇਰਦ ਗਿਰਦ ਬੁਣੀ ਸੀਗੀ। ਐਂਡ ਉਹ ਕਹਾਣੀ ਦੇਖੋ, ਹੋਪਫੁਲੀ ਜੇ ਅਗਰ ਕਿਸੇ ਵੇਲੇ ਹੋ ਗਿਆ ਤਾਂ ਸ਼ਾਇਦ ਉਹਦੇ ਤੇ ਮੂਵੀ ਵੀ ਬਣ ਜਾਏ।
ਉਹਦੇ ਤੇ ਮੂਵੀ ਦੀ ਗੱਲ ਚੱਲਦੀ ਪਈ ਸੀਗੀ, ਉਹ ਚੱਲ ਰਿਹਾ ਪ੍ਰੋਸੈਸ ਅਜੇ?
ਹਾਂ, ਚੱਲ ਰਿਹਾ ਪ੍ਰੋਸੈਸ।
ਠੀਕ ਹੈ, ਉਹ ਸਾਰੀ ਉਹ 3 ਦਿਨਾਂ ਦੇ ਆਧਾਰਿਤ ਹੋਏਗੀ ਉਹ ਮੂਵੀ ਸਾਰੀ?
ਬਿਲਕੁਲ।
ਠੀਕ ਹੈ। ਅੱਛਾ ਸਰ, ਫਿਰ ਜਿਵੇਂ ਤੁਸੀਂ ਲਿਖਦੇ ਵੀ ਹੋ, ਇੱਕ ਬਹੁਤ ਸਮਾਂ ਤੁਹਾਨੂੰ ਬਿਜ਼ੀ ਵੀ ਹੁੰਦਾ ਇੱਕ ਪੁਲਿਸ ਅਫਸਰ ਦਾ, ਇਹ ਫਿਰ ਕਿਵੇਂ ਤੁਸੀਂ ਮੈਨੇਜ ਕਰਦੇ ਹੋ ਸਾਰਾ ਸਮਾਂ?
ਇਹ ਦੇਖੋ, ਸਮਾਂ ਪਰਿਵਾਰ ਲਈ ਤੇ ਆਫਿਸ ਲਈ ਜਿਹੜੀ ਪ੍ਰੋਫੈਸ਼ਨਲ ਤੇ ਪਰਸਨਲ ਡਿਊਟੀਆਂ ਹੈਗੀਆਂ, ਇਹਦੇ ਵਿੱਚ ਸਮਾਂ ਵੰਡਣਾ ਪੈਂਦਾ ਹੈ। ਥੋੜਾ ਜਿਹਾ ਸਮਾਂ ਕੱਢਣਾ ਪੈਂਦਾ ਹੈਗਾ। ਹਾਲਾਂਕਿ ਪੁਲਿਸ ਦਾ ਕੰਮ ਡਿਮਾਂਡਿੰਗ ਜ਼ਿਆਦਾ ਹੈ, ਜ਼ਿਆਦਾ ਇੰਗੇਜਮੈਂਟ ਹੁੰਦੀ ਹੈ ਤੇ ਅੰਡਰਸਟੈਂਡਿੰਗ ਆਫ the family ਵੀ ਬਹੁਤ ਇੰਪੋਰਟੈਂਟ ਹੁੰਦੀ ਹੈ ਕਿ ਲੋਕੀ ਸਮਝ ਰਹੇ ਹੋਣ ਕਿ ਹਾਂ ਜੀ, ਇਹ ਇੰਪੋਰਟੈਂਟ ਕੰਮ ਹੈਗਾ, ਜ਼ਿਆਦਾ ਬਿਜ਼ੀ ਹੈਗੇ ਨੇ। ਫਿਰ ਜਦੋਂ ਆਪਾਂ ਵਿਹਲੇ ਹੋਈਏ, ਕੁਝ ਹੋਰ ਹੋਵੇ, ਤੇ then ਪ੍ਰੋਪੋਰਸ਼ਨੇਟ ਟਾਈਮ ਫੈਮਿਲੀ ਨੂੰ ਦੇਣਾ ਚਾਹੀਦਾ ਹੈ। ਇਸੇ ਤਰੀਕੇ ਨਾਲ ਸਾਡਾ ਚੱਲਦਾ ਰਹਿੰਦਾ ਹੈ।
ਫੈਮਿਲੀ ਨੂੰ ਲੈ ਕੇ ਕਹਿੰਦੇ ਨੇ ਕਿ IPS ਦੀ ਜ਼ਿੰਦਗੀ ਬਹੁਤ ਟਫ ਹੁੰਦੀ ਆ, ਫੈਮਿਲੀ ਨੂੰ ਬਹੁਤ ਘੱਟ ਟਾਈਮ ਦਿੱਤਾ ਜਾਂਦਾ। ਮੈਂ ਤੁਹਾਡੇ ਬਾਰੇ ਵੀ ਸੁਣਿਆ ਕਿ ਜਦੋਂ ਤੁਸੀਂ ਡਿਊਟੀ ਤੇ ਵੀ ਰਾਤ ਨੂੰ ਜਾਣਾ ਪੈਂਦਾ, ਫਿਰ ਤੁਸੀਂ ਫੈਮਿਲੀ ਵੀ ਨਾਲ ਹੀ ਲੈ ਕੇ ਜਾਂਦੇ ਹੁੰਦੇ ਸੀ।
ਹਾਂ, ਉਹ ਕਈ ਵਾਰੀ ਇਹ ਵੀ ਹੋ ਜਾਂਦਾ ਸੀਗਾ। ਹੁਣ ਮਤਲਬ ਜਦੋਂ ਮੈਂ ਐਸਪੀ ਹੈੱਡਕੁਆਟਰ ਹੁੰਦਾ ਸੀ ਇੱਥੇ, ਤੇ ਮੈਂ ਗੱਡੀ 'ਚ ਮਿਸਿਸ ਨੂੰ ਵੀ ਤੇ ਬੱਚੇ ਛੋਟੇ ਹੁੰਦੇ ਸੀਗੇ, ਉਹਨੂੰ ਨਾਲ ਬਿਠਾ ਲੈਂਦਾ ਸੀਗਾ ਮੈਂ ਕਿ ਚਲੋ ਮੈਂ ਡਿਊਟੀ ਕਰਦਾ ਰਹਾਂਗਾ, ਉਹ ਗੱਡੀ 'ਚ ਬੈਠੇ ਰਹਿਣਗੇ, ਘੱਟ ਤੋਂ ਘੱਟ ਇਹ ਤਾਂ ਹੋਊਗਾ ਕਿ ਚਲੋ ਨਾਲ ਆਪਾਂ ਸਮਾਂ ਮਤਲਬ ਬਿਤਾ ਲਿਆ ਹੈਗਾ।
ਨਾਲ ਹੈਗੇ ਨੇ।
ਨਾਲ।
ਅੱਛਾ, ਇਹ ਸਰ ਵੈਸੇ ਰਿਸਕ ਵੀ ਬਹੁਤ ਹੁੰਦਾ ਕਿ ਤੁਹਾਡੀ ਜੋਬ ਹੀ ਇਦਾਂ ਦੀ ਹੈਗੀ ਆ, ਕਿਤੇ ਰੇਡ ਕਰਨੀ ਆ, ਫਿਰ ਉਦੋਂ ਨਾਲ ਹੀ ਫਿਰ ਇਹ ਚੀਜ਼ਾਂ ਚੱਲਦੀਆਂ ਸੀ?
ਉਹ ਇੱਕ ਵਾਰੀ ਮੈਂ ਗਿਆ ਸੀ ਜਦੋਂ ਮੈਂ ਹੁਸ਼ਿਆਰਪੁਰ ਹੁੰਦਾ ਸੀਗਾ ਤੇ ਏਐਸਪੀ, ਤੇ ਹੁਣ ਆਪਾਂ ਬਾਹਰੋਂ ਹੈਗੇ ਤੇ ਸਾਡੇ ਤੋਂ ਕੋਈ ਇੱਥੇ ਕੋਈ ਬੰਦਾ ਸੀਗਾ ਨਹੀਂ, ਤੇ then Mrs was alone, ਤੇ ਫਿਰ ਮੈਂ ਕਿਹਾ ਚਲੋ ਮੈਂ ਨਾਲ ਹੀ ਆਪਾਂ ਲੈ ਚੱਲਦੇ ਹੈਗੇ। ਉਹ ਨਾਲ ਜਦੋਂ ਗਏ ਤੇ ਫਿਰ ਉਹ ਰੇਡ ਵੇਲੇ ਜਦੋਂ ਆਪਾਂ ਹੋਟਲ 'ਚ ਰੇਡ ਰੂਡ ਕਰ ਰਹੇ ਸੀਗੇ, ਉਹ ਬੈਠੇ ਹੋਣਗੇ ਥੱਲੇ ਗੱਡੀ 'ਚ ਤੇ ਜਿਨ੍ਹਾਂ ਦੇ ਹੋਟਲ 'ਚ ਰੇਡ ਆਪਾਂ ਕੀਤੀ ਸੀ, ਉਹਨਾਂ ਨੇ ਕੰਪਲੇਂਟ ਕਰਤੀ, ਦੇਖੋ ਜੀ ਏਐਸਪੀ ਸਾਹਿਬ ਮਿਸਿਸ ਨਾਲ ਵੀ ਲੈ ਕਰਕੇ ਰੇਡ ਕਰ ਰਹੇ ਨੇ। ਅੱਛਾ। ਤੇ ਮੈਂ ਕਿਹਾ ਵੀ ਇਹ ਤਾਂ ਕੋਈ ਬੜੀ ਮਾੜੀ ਗੱਲ ਨਹੀਂ ਹੈਗੀ, ਇਹ ਤਾਂ ਚੰਗੀ ਗੱਲ ਹੈ। ਮੈਂ ਪੈਸਾ ਤੇ ਇੱਕ ਦਾ ਹੀ ਲੈ ਰਿਹਾ ਹੈਗਾ, ਤਨਖਾਹ ਤੇ ਮੈਨੂੰ ਇੱਕੋ ਹੀ ਮਿਲਦੀ ਹੈ। ਤੇ ਉਹ ਹਾਸੇ ਵਾਲੀ ਗੱਲ ਹੈ। ਪਰ ਗੱਲ ਇਹ ਵੀ ਹੈਗੀ ਕਿ ਹੁਣ ਪੁਲਿਸ ਅਫਸਰ ਦੀ ਜ਼ਿੰਦਗੀ 'ਚ ਇਦਾਂ ਦੀ ਦਿੱਕਤਾਂ ਤਾਂ ਰਹਿੰਦੀਆਂ ਨੇ ਵੈਸੇ।
ਇਹ ਟਫ ਬਹੁਤ ਹੁੰਦਾ ਮੈਨੂੰ ਲੱਗਦਾ ਕਿ ਸਮਾਂ ਇਹਨੂੰ ਮੈਨੇਜ ਕਰਨਾ। ਅੱਛਾ, ਫਿਰ ਜਿਵੇਂ ਤੁਸੀਂ ਇਹ ਲਿਖਤਾਂ ਲਿਖਦੇ ਹੋ ਸਰ, ਗਜ਼ਲਾਂ ਤੁਹਾਡੀਆਂ ਬਹੁਤ ਮਸ਼ਹੂਰ ਹੁੰਦੀਆਂ ਨੇ। ਇੱਕ ਮੈਨੂੰ ਯਾਦ ਆ ਗਈ, ਇੱਕ ਗਜ਼ਲ ਤੁਸੀਂ ਸ਼ਾਇਦ ਦਿੱਲੀ ਦੇ ਵਿੱਚ ਸੀਗੀ, ਪੁਲਿਸ ਦੇ ਉੱਪਰ ਹੀ ਸੀਗੀ ਸ਼ਾਇਦ, ਉਹ ਜ਼ਰੂਰ ਸੁਣਾਇਓ।
ਉਹ ਅਭੀ ਜਾਵੇਦ ਅਖਤਰ ਸਾਹਿਬ ਆਏ ਸੀਗੇ, ਉਹਨਾਂ ਦੇ ਨਾਲ ਸੀਗਾ ਉੱਥੇ, ਮੁਸ਼ਾਇਰਾ ਹੋ ਰਿਹਾ ਸੀਗਾ ਤੇ ਉਹ ਵੀ ਸੀਗੇ। ਤੇ then ਮੈਂ ਇੱਕ ਪੁਲਿਸ ਆਫੀਸਰ ਤੇ ਇੱਕ ਸ਼ਾਇਰ ਦੇ ਤੌਰ ਤੇ ਕਿੱਦਾਂ ਸਾਮੰਜਸਯ ਰਹਿੰਦਾ ਹੈਗਾ, what is the position of a police officer, ਤੇ ਇਸ ਕਰਕੇ ਮੈਂ ਇੱਕ ਸ਼ੇਰ ਸੁਣਾਇਆ ਸੀਗਾ ਉਹਨਾਂ ਨੂੰ ਕਿ "हर एक बुराई का बदल लेके खड़े हैं।" ਬਦਲ ਕਹਿੰਦੇ ਸਬਸਟੀਟਿਊਟ ਨੂੰ, ਕਿ ਇੱਕ ਦਾ ਕੋਈ ਵਿਕਲਪ ਹੋਵੇ। "हर एक बुराई का बदल लेके खड़े हैं, हम जुर्म की दुनिया में गज़ल लेके खड़े हैं।" ਤੇ ਉਹ ਬੜਾ ਐਪਰੀਸ਼ੀਏਟ ਹੋਇਆ ਸੀਗਾ, ਬੜਾ ਐਪਰੀਸ਼ੀਏਟ ਕੀਤਾ ਉਹਨਾਂ ਨੇ। ਤੇ ਆਹ ਜਿਹੜੀ ਬੇਸਿਕਲੀ ਇਹ ਹੈਗੀ, ਉਹ ਤਾਂ ਰਹਿੰਦਾ ਹੈ ਬੇਸਿਕਲੀ ਸਾਡੀ ਆਪਣੀ ਜ਼ਿੰਦਗੀ 'ਚ। ਲੋਕੀ ਆਮ ਤੌਰ ਤੇ ਪੁੱਛਦੇ ਨੇ ਕਿ ਪੁਲਿਸ ਆਫੀਸਰ ਦੇ ਤੌਰ ਤੇ ਹੋ ਗਏ ਤੁਸੀਂ, ਸ਼ਾਇਰ ਕਿੱਦਾਂ ਹੋ ਗਏ? ਤੇ ਮੈਂ ਇਸੀ ਗੱਲ ਨੂੰ ਦਰਸਾਉਣ ਲਈ ਇਹ ਸ਼ੇਰ ਕਿਹਾ ਸੀਗਾ ਕਿ "हर एक बुराई का बदल लेके खड़े हैं, हम जुर्म की दुनिया में गज़ल लेके खड़े हैं।"
ਜਦੋਂ ਫਿਰ ਸਰ ਮੀਟਿੰਗ ਹੁੰਦੀ ਹੈ, ਵੈਸੇ ਤਾਂ ਤੁਹਾਡਾ ਸਾਰਿਆਂ ਨੂੰ ਪਤਾ ਕਿ ਫਾਰੂਕੀ ਸਾਹਿਬ ਗਜ਼ਲਾਂ ਵੀ ਜਿਹੜੇ ਨੇ ਉਹ ਲਿਖਦੇ ਹੈਗੇ ਨੇ, ਫਿਰ ਮਹਿਫਿਲ ਲੱਗਦੀ ਹੈ ਕਈ ਵਾਰੀ ਆਫ ਡਿਊਟੀ ਤੋਂ ਵੀ?
ਨਹੀਂ, ਨਹੀਂ, ਇਦਾਂ ਬੇਸਿਕਲੀ ਦੇਖੋ, ਪ੍ਰੋਫੈਸ਼ਨਲ ਜਿਹੜੀ ਲਾਈਫ ਹੈਗੀ, ਉਹਦੇ ਵਿੱਚ ਮੈਂ ਆਪਣੀ ਪਰਸਨਲ ਲਾਈਫ ਜਿਹੜੀ ਹੈਗੀ ਉਹਨੂੰ ਐਮਲਗਮੇਟ ਨਹੀਂ ਕਰਦਾ। ਮਤਲਬ I keep it separate. ਜਦੋਂ ਪ੍ਰੋਫੈਸ਼ਨਲ ਗੱਲਾਂ ਚੱਲ ਰਹੀਆਂ ਹੋਣ, ਫਿਰ ਉਹ ਜੇ ਅਗਰ ਉਹਦੇ 'ਚ ਤੁਸੀਂ ਸ਼ੇਰ ਸ਼ਾਇਰੀ ਸ਼ੁਰੂ ਕਰ ਦੋ, ਫਿਰ ਉਹ ਡਾਇਲਿਊਟ ਹੋ ਜਾਂਦੀ ਹੈ। ਤੇ ਗੱਲਾਂ ਤਾਂ ਹੀ ਅਕਸਰ ਮੈਂ ਸ਼ਾਇਰਾਂ 'ਚ ਪੁਲਿਸ ਵਾਲਾ ਤੇ ਪੁਲਿਸ ਵਾਲਿਆਂ 'ਚ ਮੈਨੂੰ ਸ਼ਾਇਰ ਕਹਿੰਦੇ ਨੇ।
ਅੱਛਾ। ਅੱਛਾ ਸਰ, ਮੈਂ ਪੜ੍ਹਿਆ ਸੀਗਾ ਤੁਹਾਡੀ ਪਰਸਨਲ ਲਾਈਫ ਬਾਰੇ ਕਿ ਤੁਹਾਡੇ ਵਾਈਫ ਹਾਊਸ ਵਾਈਫ ਨੇ। ਵੈਸੇ ਅਸੀਂ ਜ਼ਿਆਦਾਤਰ ਦੇਖਦੇ ਹਾਂ ਕਿ ਜੇਕਰ ਕੋਈ IPS ਆ ਤਾਂ ਜਾਂ ਉਹਨਾਂ ਦੇ ਵਾਈਫ ਵੀ IPS ਹੁੰਦੇ ਨੇ, ਤਾਂ ਇਸ ਤਰੀਕੇ ਦੇ ਨਾਲ ਸਿਵਲ ਸਰਵਿਸ ਦੇ ਵਿੱਚ ਬਹੁਤ ਚੱਲਦਾ ਹੈ। ਇਹ ਫਿਰ ਤੁਹਾਡਾ ਕਿਵੇਂ ਇਹ ਸੀਗਾ ਵਿਚਾਰ?
ਨਹੀਂ, ਦੇਖੋ, ਮੈਨੂੰ ਲੱਗਦਾ ਹੈਗਾ ਕਿ ਮਦਰਹੁੱਡ ਜਿਹੜੀ ਹੈ ਕਿਸੇ ਇੱਕ ਲੇਡੀ ਦੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਗੱਲ ਹੈਗੀ। ਮੈਂ ਇਹ ਨਹੀਂ ਕਹਿ ਰਿਹਾ ਹੈਗਾ ਕਿ ਜਿਹੜੀ ਵਰਕਿੰਗ ਵੂਮਨ ਹੈਗੇ ਨੇ, ਉਹ they are not managing their families properly। ਉਹ ਕਰਦੇ ਵੀ ਨੇ, ਪਰ ਮੇਰੇ ਮੁਤਾਬਿਕ ਮੇਰੀ ਪ੍ਰਾਇਓਰਟੀ ਹੈਗੀ ਕਿ ਇੱਕ ਮਦਰਹੁੱਡ ਜਿਹੜੀ ਲੇਡੀ ਦੀ ਹੈਗੀ ਨਾ, ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈਗੀ। ਤਾਂ ਮੈਂ ਹਾਊਸ ਵਾਈਫ ਚਾਹੁੰਦਾ ਸੀਗਾ।
ਅੱਛਾ, ਕਿਤੇ ਐ ਤਾਂ ਨਹੀਂ ਸੀ ਕਿ ਜੇਕਰ ਵਾਕਈ ਬਰਾਬਰ ਦੇ ਆ ਗਏ, ਫਿਰ ਰੋਹਬ ਘਰ ਦੇ ਵਿੱਚ ਵਾਈਫ ਦਾ ਹੀ ਰਹੂਗਾ?
ਨਾ, ਇਦਾਂ ਕੋਈ ਗੱਲ ਨਹੀਂ। ਰੋਹਬ ਰੂਬ ਤਾਂ ਪਤਨੀ ਦਾ ਉਦਾਂ ਹੀ ਰਹਿੰਦਾ ਹੈਗਾ, ਉਹਦੇ ਤੇ ਕੰਮ ਕਰਨ ਦੀ ਕੀ ਲੋੜ ਰਹਿੰਦੀ?
ਪੁਲਿਸ ਅਫਸਰਾਂ ਦਾ ਵੀ ਰਹਿੰਦਾ?
ਸਾਰੇ ਤੇ ਰਹਿੰਦਾ ਹੈ।
ਅੱਛਾ। ਅੱਛਾ ਸਰ, ਫਿਰ ਜਿਵੇਂ ਬਹੁਤ ਲੰਬੀ ਤੁਹਾਡੀ ਸਰਵਿਸ ਵੀ ਹੋ ਗਈ ਪੰਜਾਬ ਦੇ ਵਿੱਚ, ਕਈ ਵਾਰੀ ਇਨਸੀਡੈਂਟ ਕਹਿੰਦੇ ਨੇ ਕਿ ਇਨਸਾਨ ਦੀ ਡਿਊਟੀ ਦੇ ਪੂਰੀ ਸਰਵਿਸ ਦੇ ਵਿੱਚ ਇਹੋ ਜਿਹੇ ਆ ਜਾਂਦੇ ਨੇ ਜਿਹੜੇ ਪੂਰੀ ਲਾਈਫ ਬੰਦੇ ਨੂੰ ਨਹੀਂ ਭੁੱਲਦੇ। ਤੁਸੀਂ ਤਾਂ ਜੁਰਮ ਦੀ ਦੁਨੀਆ ਦੇ ਵਿੱਚ ਰਹਿ ਕੇ ਬਹੁਤ ਦੇਖਦੇ ਹੋ। ਕੋਈ ਇਨਸੀਡੈਂਟ ਤੁਹਾਨੂੰ ਯਾਦ ਆ ਕਿ ਜਿਹਨੇ ਵਾਕਈ ਹਿਲਾ ਕੇ ਕਦੇ ਰੱਖਿਆ ਹੋਏ?
ਬਹੁਤ ਸਾਰੇ ਇਨਸੀਡੈਂਟ ਨੇ, ਕਈ ਵਾਰੀ ਕੁਛ ਬਹੁਤ ਸਾਰੇ ਇਨਸੀਡੈਂਟ ਨੇ ਜਿਹੜੇ ਅੰਦਰ ਤੱਕ ਝਕਝੋਰ ਦਿੰਦੇ ਨੇ। ਜਦੋਂ ਮੈਂ ਏਐਸਪੀ ਹੁਸ਼ਿਆਰਪੁਰ ਸੀਗਾ, ਇੱਕ ਬੱਚੇ ਨੂੰ ਕਿਡਨੈਪ ਕਰਕੇ ਮਾਰਤਾ ਸੀਗਾ ਇੱਕ ਬੰਦੇ ਨੇ। ਮਤਲਬ that was the incident, ਜਦੋਂ ਉਹਦਾ ਪਿਓ ਉਹਦੀ ਡੈੱਡ ਬੋਡੀ ਤੇ ਨੇੜੇ ਖੜਾ ਸੀਗਾ ਨਾ, ਤੇ then he was asking ਉਹਨੂੰ, ਉਹ ਕਾਤਲ ਜਿਹੜਾ ਸੀਗਾ, ਉਹਨੂੰ ਪੁੱਛ ਰਿਹਾ ਸੀਗਾ ਕਿ ਜਦੋਂ ਤੁਸੀਂ ਕਤਲ ਕਰ ਰਹੇ ਸੀਗੇ ਤੇ ਮੇਰਾ ਬੱਚਾ ਰੋਇਆ ਸੀ? ਅੱਛਾ। ਉਹਦਾ ਜੁਮਲਾ ਮੈਨੂੰ ਨਹੀਂ ਭੁੱਲਦਾ, ਉਹ ਇੰਨਾ ਹਿਲਾ ਦੇਣ ਵਾਲਾ ਸੀਗਾ। ਦ ਕਾਈਂਡ, ਇੱਕ ਫਾਦਰ ਲਈ ਆਪਣੇ ਬੱਚੇ ਦੀ ਲਾਸ਼ ਦੇਖਣਾ, ਫਿਰ ਉਹਦੇ ਬਾਰੇ ਤਸੱਵੁਰ ਕਰਨਾ ਕਿ ਜਿਸ ਵੇਲੇ ਉਹਦਾ ਉਹ ਕਰ ਰਹੇ ਹੋਣਗੇ, ਉਹ that was quite, ਮਤਲਬ, ਬਹੁਤ ਝਕਝੋਰ ਦੇਣ ਵਾਲਾ।
ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ।
ਬਹੁਤ ਸਾਰੀ ਚੀਜ਼ਾਂ ਹੁੰਦੀਆਂ ਹੈਗੀਆਂ, ਇਦਾਂ ਦੀ ਗੱਲਾਂ ਹੈਗੀਆਂ। ਹੁਣ ਸਾਰੀ ਗੱਲਾਂ ਵਿੱਚੋਂ ਇੱਕ ਜ਼ਰੂਰ ਹੈਗੀ ਗੱਲ ਕਿ ਪੁਲਿਸ ਆਫੀਸਰ ਨੂੰ ਮੁਜਰਿਮ ਤੇ ਮਾਸੂਮ ਲੋਕਾਂ ਦੇ ਦਰਮਿਆਨ ਫਰਕ ਨਹੀਂ ਭੁੱਲਣਾ ਚਾਹੀਦਾ ਹੈਗਾ। ਉਹ ਜਿਹੜਾ ਟਰੀਟਮੈਂਟ ਕਈ ਵਾਰੀ ਹੁੰਦਾ ਨਾ ਕਿ ਟਰੀਟਮੈਂਟ 'ਚ ਆਪਾਂ ਜਦੋਂ ਮੁਜਰਿਮ ਨਾਲ ਜਿਹੜਾ ਤਰੀਕਾ ਅਪਣਾ ਰਹੇ ਹੁੰਦੇ ਆ, ਉਹ ਕਈ ਵਾਰੀ ਆਮ ਲੋਕਾਂ ਨਾਲ ਵੀ ਹੋ ਜਾਂਦਾ ਹੈਗਾ। ਇਹ ਜਦੋਂ ਫਰਕ ਨਾ ਰਹਿ ਜਾਏ, ਫਿਰ ਥੋੜੀ ਜਿਹੀ ਦਿੱਕਤ ਆ ਜਾਂਦੀ ਹੈ।
ਸਰ, ਪੁਲਿਸ ਬਾਰੇ ਬਹੁਤ ਸਾਰੀਆਂ ਧਾਰਨਾਵਾਂ ਵੀ ਬਣੀਆਂ ਰਹਿੰਦੀਆਂ ਸਮਾਜ ਦੇ ਵਿੱਚ। ਪੋਲੀਟੀਕਲ ਪ੍ਰੈਸ਼ਰ ਰਹਿੰਦਾ ਅਫਸਰਾਂ ਦੇ ਉੱਪਰ?
ਨਹੀਂ, ਪੋਲੀਟੀਕਲ ਪ੍ਰੈਸ਼ਰ, ਦੇਖੋ, ਮੈਂ ਕਹਾਂਗਾ ਕਿ ਪੋਲੀਟੀਸ਼ੀਅਨਸ ਵੀ ਪਬਲਿਕ ਰਿਪਰੈਜ਼ੈਂਟੇਟਿਵ ਹੈਗੇ ਨੇ, ਲੋਕੀ ਉਹਨਾਂ ਕੋਲ ਮਦਦ ਲਈ ਆਉਂਦੇ ਨੇ। ਜੀ। ਤੇ ਪੋਲੀਟੀਸ਼ੀਅਨ ਵੀ ਆਪਣੀ ਗੱਲ ਰੱਖਦੇ ਨੇ ਕਿ ਬਈ ਲੋਕਾਂ ਨਾਲ ਇਨਸਾਫ ਹੋਵੇ। ਤੇ ਇਸ ਨੂੰ ਮੈਂ ਪ੍ਰੈਸ਼ਰ ਨਹੀਂ ਕਹਿ ਸਕਦਾ। ਜੀ। ਇਹ ਮੈਂ ਜ਼ਰੂਰ ਕਹਾਂਗਾ ਕਿ ਇਹਨੂੰ ਪੋਜ਼ਿਟਿਵਲੀ ਲੈਣਾ ਚਾਹੀਦਾ, ਕਿਉਂਕਿ ਪੀਪਲਸ ਰਿਪਰੈਜ਼ੈਂਟੇਟਿਵ ਦੇ ਤੌਰ ਤੇ ਲੋਕੀ ਆਪਣੀ ਵੌਇਸ ਗਾਂਹ ਅੱਗੇ ਆਫੀਸ਼ੀਅਲ ਤੱਕ ਪਹੁੰਚਾਉਣ ਲਈ ਜ਼ਰੂਰ ਕਿਸੇ, ਮਤਲਬ ਉਹਨਾਂ ਕੋਲ, ਪੋਲੀਟੀਸ਼ੀਅਨ ਕੋਲ ਜਾਂਦੇ ਨੇ। ਤੇ ਜੇ ਸਹੀ ਗੱਲ ਹੋਵੇ ਤੇ ਉਹ ਹੋ ਵੀ ਜਾਂਦੀ ਹੈਗੀ, ਤੇ ਜੇ ਅਗਰ ਗਲਤ ਗੱਲ ਹੋਵੇ, ਫਿਰ ਆਪਾਂ ਦੱਸ ਵੀ ਦੇਣੇ ਹੈਗੇ ਕਿ ਬਈ ਇਸ ਮਾਮਲੇ 'ਚ ਆਹ ਜਿਹੜਾ ਹੈਗਾ ਉਹ ਇਸ ਤਰੀਕੇ ਦਾ ਪੱਖ ਹੈਗਾ ਤੇ ਜਿਹੜੇ ਬੰਦੇ ਦੀ ਸਿਫਾਰਿਸ਼ ਹੈਗੀ ਉਹ ਸਹੀ ਨਹੀਂ ਹੈਗੀ, ਤੇ they accept it also.
Punjab police ਦਾ ਰੋਹਬ ਵੀ ਕਹਿੰਦੇ ਬਹੁਤ ਹੁੰਦਾ ਹੈ, ਪੂਰੀ ਦੇਸ਼ ਦੇ ਵਿੱਚ ਹੀ ਕਹਿੰਦੇ ਨੇ ਕਿ ਪੰਜਾਬ ਪੁਲਿਸ ਇੱਕ ਵੱਖਰੀ ਜਾਣੀ ਜਾਂਦੀ ਹੈ। ਫਿਰ ਜਦੋਂ ਤੁਹਾਨੂੰ ਇਹ ਕਾਡਰ ਅਲਾਟ ਹੋਇਆ ਸੀਗਾ ਤਾਂ ਉਦੋਂ ਸੀਗੀਆਂ ਇਹ ਜਿਹੇ 'ਚ ਗੱਲਾਂ ਤੁਹਾਡੇ, ਤੁਸੀਂ ਵੀ ਸੁਣਿਆ ਹੋਊਗਾ?
ਨਹੀਂ, ਪੰਜਾਬ ਬਾਰੇ ਸੁਣ ਕਰਕੇ ਮੈਨੂੰ ਬੜੀ ਖੁਸ਼ੀ ਹੋਈ ਸੀਗੀ ਔਰ ਪੰਜਾਬ ਵਾਕਈ ਬਹੁਤ ਅੱਛਾ ਕਾਡਰ ਹੈ, ਲੋਕੀ ਬੜੇ ਲਵਿੰਗ ਨੇ। ਐਂਡ ਪੰਜਾਬ ਪੀਰਾਂ ਪੈਗੰਬਰਾਂ ਦੀ ਧਰਤੀ ਹੈਗਾ, ਇਹਦੀ ਬਹੁਤ ਪਾਵਨ ਧਰਤੀ ਹੈ ਤੇ ਸ਼ਹੀਦ ਭਗਤ ਸਿੰਘ ਦੀ ਧਰਤੀ ਹੈਗੀ ਹੈ। ਜੀ। ਤੇ ਮੈਂ ਸਮਝਦਾ ਜਿਹੜੇ ਵੀ ਲੋਕੀ ਪੰਜਾਬ 'ਚ ਹੈਗੇ ਨੇ, they are blessed ਕਿ ਇੰਨੀ ਪਾਵਨ ਧਰਤੀ ਤੇ ਉਹ ਮੌਜੂਦ ਹੈਗੇ। ਤੇ we as a official also, I felt privileged ਕਿ ਮੈਨੂੰ ਪੰਜਾਬ ਕਾਡਰ ਮਿਲਿਆ।
ਜਿਵੇਂ ਸਰ ਤੁਸੀਂ ਸਟੱਡੀ ਇੱਕ ਪਰਸ਼ੀਅਨ ਦੇ ਵਿੱਚ ਵੀ ਕੀਤੀ, ਫਾਰਸੀ ਦਾ ਬਹੁਤ ਹੁਣ ਪਹਿਲਾਂ ਨਾਲੋਂ ਘਟ ਗਿਆ, ਉਰਦੂ ਦੇ ਵਿੱਚ ਬਹੁਤ ਘਟ ਗਿਆ। ਤੁਹਾਨੂੰ ਲੱਗਦਾ ਕਿ ਇਹਨਾਂ ਭਾਸ਼ਾਵਾਂ ਨੂੰ ਲੋਕ ਘਟ ਰਿਹਾ ਹੈ ਇਹਦੇ ਵਿੱਚ?
ਮੈਨੂੰ ਤਾਂ ਲੱਗਦਾ ਹੈਗਾ, ਦੇਖੋ, ਸਾਡੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਫਾਰਸੀ ਦੇ ਪ੍ਰਕਾਂਡ ਪੰਡਿਤ ਸੀਗੇ ਤੇ ਉਹਨਾਂ ਨੇ ਦੇਖੋ ਜਿਹੜਾ ਜ਼ਫਰਨਾਮਾ ਲਿਖਿਆ ਹੋਇਆ, ਉਹ ਕਿੰਨੀ ਵਧੀਆ ਫਾਰਸੀ 'ਚ ਲਿਖਿਆ ਹੋਇਆ, ਇੱਕ ਇੱਕ ਸ਼ੇਰ ਉਹਦਾ ਜਿਹੜਾ ਹੈਗਾ ਸੁਨਹਿਰੇ ਅੱਖਰਾਂ 'ਚ ਲਿਖਣ ਵਾਲਾ ਹੈਗਾ। ਤੇ ਮੈਨੂੰ ਲੱਗਦਾ ਹੈਗਾ ਕਿ ਇੱਕ ਜਨਰਲ, ਮਤਲਬ ਨੈਚੁਰਲ ਇਨਕਲੀਨੇਸ਼ਨ ਪੰਜਾਬ ਦੇ ਲੋਕਾਂ ਦਾ ਫਾਰਸੀ ਵੱਲ ਹੋਣਾ ਚਾਹੀਦਾ, ਕਿਉਂਕਿ ਉਹ ਗੁਰੂ ਦੀ ਵੀ ਜ਼ੁਬਾਨ ਸੀਗੀ। ਤੇ ਮੈਨੂੰ ਲੱਗਦਾ ਕਿ ਇੱਥੇ ਫਾਰਸੀ ਜ਼ਰੂਰ ਪੜ੍ਹਾਈ ਜਾਣੀ ਚਾਹੀਦੀ ਹੈ।
ਇੰਟਰਸਟ ਵਧ ਰਿਹਾ ਸਰ, ਲੱਗਦਾ ਕਈ ਵਾਰੀ ਤਾਂ ਫੀਲ ਹੁੰਦਾ ਕਿ ਵਾਕਈ ਲੋਕੀ ਜਾਣਨਾ ਚਾਹੁੰਦੇ ਨੇ ਇਹਨਾਂ ਲੈਂਗੁਏਜ ਬਾਰੇ।
ਬਿਲਕੁਲ ਜਾਣਨਾ ਚਾਹੀਦਾ ਹੈ। ਜ਼ੁਬਾਨ ਜਿਹੜੀ ਹੈਗੀ ਉਹ ਹਮੇਸ਼ਾ ਇਨਸਾਨ ਦੇ ਜਿਹੜੇ ਲਤੀਫ ਜਜ਼ਬੇ ਨੇ ਉਹਨੂੰ ਐਕਸਪ੍ਰੈਸ ਕਰਦੀ ਹੈਗੀ ਤੇ ਚੰਗੀ ਜ਼ੁਬਾਨਾਂ ਦੀ ਰਾਖੀ ਜ਼ਰੂਰ ਹੋਣੀ ਚਾਹੀਦੀ ਹੈ।
ਤੁਸੀਂ ਸਰ ਕਿੰਨੀਆਂ ਲੈਂਗੁਏਜ ਜਾਣਦੇ ਹੋ?
ਮੈਂ ਦੇਖੋ ਆਮ ਹਿੰਦੁਸਤਾਨੀ ਦੇ ਤੌਰ ਤੇ ਪੰਜਾਬੀ, ਹਿੰਦੀ, ਉਰਦੂ, ਇੰਗਲਿਸ਼ ਤੇ ਪਰਸ਼ੀਅਨ ਜਾਣਦਾ ਹੈਗਾ।
ਠੀਕ ਹੈ ਸਰ, ਡਿਊਟੀ ਦੇ ਦੌਰਾਨ ਕਦੇ ਕੰਟਰੀ ਤੋਂ ਬਾਹਰ ਜਾਣ ਦਾ ਤੁਹਾਨੂੰ ਮੌਕਾ ਮਿਲਿਆ?
ਰਿਗਾਰਡਿੰਗ ਵਾਟ?
ਜਿਵੇਂ ਜੌਬ ਦੇ ਰਿਗਾਰਡਿੰਗ ਬਹੁਤ ਸਾਰੀ ਸਰਵਿਸ ਦੇ ਵਿੱਚ ਬਾਹਰ ਭੇਜਿਆ ਜਾਂਦਾ ਦੂਜੀ ਕੰਟਰੀ ਦੇ ਵਿੱਚ।
ਨਹੀਂ, ਆਪਾਂ ਆਪਣੀ ਜਿਹੜੀ ਟ੍ਰੇਨਿੰਗ ਦੇ ਦੌਰਾਨ ਮੈਨੂੰ ਇੱਕ ਵਾਰੀ ਯੂਕੇ ਜਾਣ ਦਾ ਮੌਕਾ ਮਿਲਿਆ ਸੀਗਾ, ਇੰਗਲੈਂਡ, ਉੱਥੇ ਜਾ ਕਰਕੇ ਉਹਨਾਂ ਦੀ ਪੁਲਿਸਿੰਗ ਦੇਖਣ ਦਾ ਮੌਕਾ ਮਿਲਿਆ ਸੀਗਾ।
ਸਰ, ਇਦਾਂ ਕਿਉਂ ਆ ਕਿ ਕਹਿੰਦੇ ਨੇ ਕਿ ਜਦੋਂ ਬਾਹਰ ਜਾਂਦਾ ਬੰਦਾ ਤਾਂ ਉੱਥੇ ਪੁਲਿਸ ਤੋਂ ਡਰ ਨਹੀਂ ਲੱਗਦਾ, ਪਰ ਇੱਥੇ ਪੰਜਾਬ ਦੇ ਵਿੱਚ ਲੋਕਾਂ ਨੂੰ ਬਹੁਤ ਡਰ ਲੱਗਦਾ?
ਉਹ ਬਾਹਰ ਪੁਲਿਸਿੰਗ ਕਰਦੇ ਹੀ ਕੋਈ ਨਹੀਂ ਹੈਗੇ। ਪੁਲਿਸਿੰਗ ਕੀ ਕਰਦੇ? ਕੁਛ ਨਹੀਂ ਕਰਦੇ, ਸਾਈਕਲ ਚੋਰੀ ਦੀ ਇਨਵੈਸਟੀਗੇਸ਼ਨ ਕਰੀ ਜਾਂਦੇ ਨੇ ਉੱਥੇ। ਦੇਖ ਲਓ, ਅੱਜ ਵੀ ਪਰੇਸ਼ਾਨ ਫਿਰ ਰਹੇ ਨੇ। ਤੇ ਆਪਾਂ ਮਤਲਬ ਖਾਸ ਤੌਰ ਤੇ ਪੰਜਾਬ ਜਾਂ ਇੰਡੀਅਨ ਪੁਲਿਸ ਜਿਹੜੀ ਹੈ, ਉਹ ਤਾਂ ਬਹੁਤ ਮਲਟੀਟਾਸਕਿੰਗ ਕਰਦੀ ਹੈ। ਮਲਟੀਟਾਸਕਿੰਗ ਹੈਗੀ, ਵੀਆਈਪੀ ਵਿਜ਼ਿਟ ਵੀ ਦੇਖ ਰਹੇ ਹੈਗੇ, ਫਿਰ ਆਪਾਂ ਆਮ ਧਰਨੇ ਮੁਜ਼ਾਹਰੇ ਵੀ ਦੇਖ ਰਹੇ ਹੈਗੇ, ਫਿਰ ਇਨਵੈਸਟੀਗੇਸ਼ਨ ਵੀ ਕਰ ਰਹੇ। ਜਿੰਨੀ ਮਲਟੀਟਾਸਕਿੰਗ ਇੰਡੀਅਨ ਪੁਲਿਸ ਕਰਦੀ ਨਾ, ਕੋਈ ਨਹੀਂ ਕਰਦਾ। ਉੱਥੇ ਤਾਂ ਉਹ ਸਪੈਸੀਫਿਕ ਜੌਬ ਨਾਲ ਜੁੜੇ ਹੋਏ ਬੰਦੇ ਨੇ, ਉਹਨੂੰ ਜੇ ਅਗਰ ਸਵਾਲ ਪੁੱਛ ਲਓ ਕੋਈ ਹੋਰ ਤੁਸੀਂ, ਤੇ ਉਹਨੂੰ ਪਤਾ ਨਹੀਂ ਰਹਿੰਦਾ ਕਿ ਉਹ ਕਹਿੰਦੇ, "ਨਹੀਂ ਜੀ, this is not our job." ਇੱਥੇ ਤੇ ਸਾਡਾ ਜਿਹੜਾ ਕੰਮ ਹੈ, ਕੋਈ ਪੁੱਛ ਲੇ ਤੇ ਜੇ ਨਾ ਦੱਸੀਏ ਤੇ ਉਹ ਕਹਿੰਦੇ ਨੇ, "ਦੇਖੋ ਜੀ, ਇਹਨੂੰ ਤਾਂ ਆਉਂਦਾ ਹੀ ਕੁਝ ਨਹੀਂ ਹੈਗਾ।" ਸਾਡੀ ਪੁਲਿਸਿੰਗ ਬਹੁਤ ਸਾਰੇ ਮਾਮਲਿਆਂ 'ਚ ਬੜੀ ਇਨਕਲੂਸਿਵ ਤੇ ਆਪਾਂ ਲੋਕਾਂ ਦਾ ਵੀ ਗੁੱਸਾ ਬਰਦਾਸ਼ਤ ਕਰਦੇ ਹੈਗੇ। ਆਪਾਂ ਚੋਰੀ ਹੋ ਗਈ ਹੋਵੇ, ਉਹਦੇ 'ਚ ਕੁਝ ਮੰਨ ਲਓ ਜਿਹੜਾ ਚੋਰ ਫੜ ਕੇ ਲਾਇਆ ਹੋਵੇ, ਉਹਦੇ ਨਾਲ ਕੋਈ ਹਾਦਸਾ ਵਾਪਰ ਗਿਆ ਹੋਵੇ, ਉਹ ਵੀ ਗੁੱਸਾ ਝੇਲ ਰਹੇ ਹੁੰਦੇ ਹੈਗੇ ਅਦਾਲਤਾਂ ਦਾ। ਆਪਾਂ ਉਹਦੇ ਵਿੱਚ ਮੰਨ ਲਓ ਵੀਆਈਪੀ ਵਿਜ਼ਿਟ ਹੋਵੇ, ਉਹਦੇ ਵਿੱਚ ਕੁਝ ਕਮੀ ਬੇਸ਼ੀ ਰਹਿ ਜਾਏ, ਉਹਦੇ ਵਿੱਚ ਵੀ, ਮਤਲਬ ਬਹੁਤ ਮੁਸ਼ਕਿਲ ਹਾਲਾਤਾਂ 'ਚ ਪੁਲਿਸ ਪਰਫਾਰਮ ਕਰਦੀ ਹੈ। ਐਂਡ I must ਸੇ ਕਿ Punjab Police is one of the most competitive, competent police ਹੈ ਜਿਹੜੀ।
ਹਾਂ, ਇਹ ਡਰ ਹੋਣਾ ਚਾਹੀਦਾ, ਕਹਿੰਦੇ ਜੇ ਕਿਸੇ ਪੁਲਿਸ ਤੋਂ ਨਹੀਂ ਮੰਨਦਾ, ਉਹਨੂੰ ਪੰਜਾਬ ਪੁਲਿਸ ਕੋਲ ਲਿਆ ਦਿਓ, ਉੱਥੇ ਬੰਦਾ
ਨਹੀਂ, ਦੇਖੋ, ਡਰ ਮੈਂ ਇਸ ਮਾਮਲੇ 'ਚ ਕਹਾਂਗਾ, ਡਰ ਇਹ ਹੋਣਾ ਚਾਹੀਦਾ ਕਿ ਪੁਲਿਸ ਰੂਲ ਦੀ ਜਿਹੜੀ ਹੈਗੀ ਉਹ ਉਹਨੂੰ ਲਾਗੂ ਕਰੂਗੀ, ਕਾਨੂੰਨ ਨੂੰ ਲਾਗੂ ਕਰੂਗੀ। ਇਸ ਗੱਲ ਦਾ ਜ਼ਰੂਰ ਡਰ ਹੋਣਾ ਚਾਹੀਦਾ। ਬਾਹਰ ਵੀ ਤੁਸੀਂ ਚਲੇ ਜਾਓ, ਬਾਹਰ ਵੀ ਇਸ ਗੱਲ ਦਾ ਭੈ ਹੈਗਾ, ਡਰ ਰਹਿੰਦਾ ਕਿ ਜੇ ਅਗਰ ਕੈਮਰੇ ਦੀ ਜ਼ਦ 'ਚ ਆ ਜਾਣਗੇ ਤਾਂ ਉਹਨਾਂ ਦਾ ਲਾਇਸੈਂਸ ਕੈਂਸਲ ਹੋ ਜਾਊ, ਕੁਝ ਹੋਰ ਹੋ ਜਾਊਗਾ, ਕਾਰਵਾਈ ਹੋ ਜਾਣੀ, ਫੜ ਲੈਣਾ। ਤੇ ਉਹ ਜਿਹੜਾ ਡਰ ਹੈਗਾ, ਉਹ ਤਾਂ ਕਾਨੂੰਨ ਦੇ ਨਿਫਾਜ਼ ਦਾ, ਕਾਨੂੰਨ ਨੂੰ ਲਾਗੂ ਕਰਨ ਦਾ ਡਰ ਤੇ ਰਹਿੰਦਾ ਹੀ ਹੈਗਾ ਤੇ ਹੋਣਾ ਚਾਹੀਦਾ।
ਠੀਕ ਹੈ ਸਰ, ਧੰਨਵਾਦ, ਤੁਸੀਂ ਸਮਾਂ ਕੱਢਿਆ, ਬਹੁਤ ਬਹੁਤ।